ਬਾਈ ਜੀ ਸਾਰੇ ਵੀਰਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ, ਮੈਂ ਸਾਰਾ ਠੀਕ ਠਾਕ ਹਾਂ। ਦੋਸਤੋ ਅੱਜ ਪਹੁੰਚੇ ਹੋਇਆਂਗੇ Longowal Bakra Mandi ਦੇ ਵਿੱਚ। 3/13 ਦੇ 26 ਤਰੀਕ ਦੀ ਹੁੰਦੀ ਹੈਗੀ, ਪਹੁੰਚਿਆ ਜ਼ਰੂਰ ਕਰੋ। ਈਦ ਦਾ ਟਾਈਮ ਆ ਗਿਆ ਬਾਈ ਜੀ। ਜੇ ਕਿਸੇ ਵੀ ਮੇਰੇ ਵੀਰ ਨੇ ਬੱਕਰੇ ਬੱਕਰੀਆਂ ਵੇਚਣੀਆਂ ਹੋਣ ਤਾਂ ਤੁਸੀਂ ਪਹੁੰਚ ਸਕਦੇ ਹੋਗੇ। ਹੁਣ ਜ਼ਿਆਦਾਤਰ ਟਾਈਮ ਆਗਾ ਬਾਈ ਜੀ ਖੱਸੀ ਬੱਕਰਾ ਦਾ ਨਾ। ਜਗਦੀਪ ਬਾਈ ਨਾਲ ਗੱਲਬਾਤ ਕਰਦੇ ਆ ਵੀ ਮੰਡੀ ਦਾ ਮਾਹੌਲ ਕੀ ਆ ਖੱਸੀ ਬੱਕਰਿਆਂ ਦੇ ਬਾਰੇ। ਬਾਈ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ, ਬਹੁਤ ਵਧੀਆ ਜੀ, ਬਹੁਤ ਵਧੀਆ, ਚੜ੍ਹਦੀ ਕਲਾ।
ਕੀ ਹਾਲ ਚਾਲ ਨੇ ਜੀ? ਦੱਸੋ ਮਾੜਾ ਜਿਹਾ ਬਾਈ ਜੀ।
ਬਾਕੀ ਮੈਂ ਸਾਰੇ ਕਿਸਾਨ ਭਰਾਵਾਂ ਨੂੰ ਇਹੀ ਬੱਕਰੀ ਪਾਲਕਾਂ ਨੂੰ ਬੇਨਤੀ ਕਰਦਾ, ਕਿਉਂਕਿ ਜਿੰਨਾ ਵੀਰਾਂ ਨੇ ਮਿਹਨਤ ਲਾ ਕੇ ਸਾਲ ਭਰ ਹਨਾ ਬੱਕਰੇ ਪਾਲੇ ਆ, ਉਹਨਾਂ ਦਾ ਵੀ ਵੇਚਣ ਦਾ ਟਾਈਮ ਆ ਗਿਆ।
ਹੂੰ
ਤੇ ਜਿਹੜੇ ਸਾਡੇ ਵੀਰ ਮੁਸਲਮਾਨ ਭਾਈਚਾਰਾ ਜੋ ਕੁਰਬਾਨੀ ਲਾਉਂਦਾ ਹਨਾ, ਸੁੱਖ ਦਿੰਦਾ, ਉਹਨਾਂ ਲਈ ਵੀ ਖਰੀਦਣ ਦਾ ਸੁਨਹਿਰੀ ਮੌਕਾ ਆ ਗਿਆ।
ਹੂੰ ਹਾਂ ਜੀ, ਸਹੀ ਗੱਲ ਹੈ ਜੀ।
ਠੀਕ ਹੈ, ਕਿਉਂਕਿ ਲੌਂਗੋਵਾਲ ਮੰਡੀ ਇੱਕ ਇੱਦਾਂ ਦੀ ਮੰਡੀ ਹੈ, ਜੇ ਬੀਟਲ ਬੱਕਰੀ ਖਰੀਦਣੀ ਆ, ਪਿਓਰ ਮਾਲ ਖਰੀਦਣਾ ਕਿਸੇ ਨੇ, ਉਹ ਵੀ ਮਿਲੂ, ਕਟਿੰਗ ਮਾਲ ਵੀ ਪੂਰਾ ਮਿਲੂ ਤੇ ਖੱਸੀ ਬੱਕਰੇ ਵੀ ਮਿਲਣਗੇ।
ਹਾਂ ਜੀ, ਠੀਕ ਆ, ਠੀਕ ਆ ਜੀ। ਰੇਟ ਦੀ ਗੱਲਬਾਤ ਕਰੀਏ, ਰੇਟ ਕਿਵੇਂ ਹੁੰਦਾ ਜੀ?
ਖੱਸੀ ਜਿਸ ਤਰ੍ਹਾਂ ਹੁਣ ਬਾਹਰੋਂ ਪਾਰਟੀਆਂ ਆਈਆਂ, ਤੁਸੀਂ ਦੇਖ ਰਹੇ ਹੋ ਇਕੱਠ, ਬਾਹਰੋਂ ਪਾਰਟੀਆਂ ਆ ਚੁੱਕੀਆਂ ਨੇ ਜੀ, ਆ ਰਹੀਆਂ ਨੇ, ਬਹੁਤ ਫੋਨ ਵੀ ਆਉਂਦੇ ਆ।
ਹਾਂਜੀ ਹਾਂਜੀ, ਹਾਂ
ਤਾਂ ਮਤਲਬ ਵੀ ਐਨ ਪੂਰੇ ਵਧੀਆ ਕਿਸਾਨਾਂ ਨੇ ਪਾਲੇ ਹੋਏ ਬੱਕਰੇ, ਜਿਵੇਂ ਹੁਣ ਉਹ ਪਿੱਛੇ ਬੱਕਰਾ ਖੜਾ ਹੈਗਾ, ਆਹ ਦੇਖੋ ਖੱਸੀ ਬੱਕਰਾ ਖੜਾ ਹੈਗਾ ਪਿੱਛੇ, ਤੇ ਮਤਲਬ ਵੀ ਇਦਾਂ ਦੇ ਤਿਆਰ ਬੱਕਰੇ ਤੁਹਾਨੂੰ ਵਾਜਬ ਰੇਟਾਂ ਦੇ ਵਿੱਚ ਮਿਲਣਗੇ।
ਹਾਂ ਹਾਂ, ਸਹੀ ਗੱਲ ਹੈ ਜੀ।
ਠੀਕ ਆ, ਕਿਉਂਕਿ ਵਧੀਆ ਬੱਕਰੇ ਮਿਲਣਗੇ। ਕਾਟੂ ਮਾਲ ਵੀ ਜੇ ਤੁਸੀਂ ਖਰੀਦਣਾ ਚਾਹੁੰਦੇ ਹੋ ਤਾਂ ਮਿਲ ਸਕਦਾ, ਕੁਰਬਾਨੀ ਵਾਲਾ ਅਲੱਗ ਖੜਾ, ਬਰੀਡ ਵਾਲਾ ਅਲੱਗ ਖੜਾ।
ਕੁਰਬਾਨੀ ਵਾਲਾ ਅਲੱਗ ਹੈ ਜੀ। ਹਾਂਜੀ,
ਤਾਂ ਮੇਰੀ ਇਹੀ ਅਪੀਲ ਹੈ ਵੀ ਵੱਧ ਤੋਂ ਵੱਧ ਜਿੰਨੇ ਮਲੇਰਕੋਟਲਾ ਭਾਈਚਾਰੇ ਜਾਂ ਮੁਸਲਮਾਨ ਭਾਈਚਾਰੇ ਆ, ਜਿੰਨੇ ਵੀ ਅੱਜ ਕੁਰਬਾਨੀ ਕਿਉਂਕਿ ਨੇੜੇ ਆ ਗਈ, ਜਿਉਂ ਨੇੜੇ ਆਊਗੀ ਉਨੀ ਤੇਜ਼ ਹੋਊਗੀ ਖਰੀਦਦਾਰੀ।
ਸਹੀ ਗੱਲ।
ਠੀਕ ਆ, ਇਸ ਲਈ ਸਮਾਂ ਆ ਚੁੱਕਿਆ। ਗਰਮੀ ਥੋੜ੍ਹੀ ਜਿਹੀ ਜ਼ਰੂਰ ਕਹਿਰ ਹੈ, ਇੱਕ ਅੱਧਾ ਮੀਂਹ ਪੈ ਜੇ ਤਾਂ ਵਧੀਆ, ਪਰ ਵੱਧ ਤੋਂ ਵੱਧ ਤੁਸੀਂ Longowal Bakra Mandi ਪਹੁੰਚੋ।
ਹੂੰ,
3/13/26 ਸੰਗਰੂਰ ਜ਼ਿਲ੍ਹੇ ਦੇ ਵਿੱਚ ਮੰਡੀ ਹੈ, ਇਹ ਬਹੁਤ ਘੈਂਟ ਮੰਡੀ ਹੈ, ਬਹੁਤ ਹੀ ਵਧੀਆ।
ਠੀਕ ਹੈ ਜੀ।
ਇੱਥੇ ਛਾਂ ਵਗੈਰਾ ਦਾ ਅਸੀਂ ਜਿੰਨਾ ਕੁ ਹੈਗਾ ਪ੍ਰਬੰਧ ਕਰਿਆ ਹੋਇਆ, ਪਾਣੀ ਦਾ ਪ੍ਰਬੰਧ ਹੈ।
ਠੀਕ ਹੈ ਜੀ। ਤੰਬੂਆਂ ਦਾ ਹੁੰਦਾ ਜੀ ਆਪਣੇ ਤੰਬੂਆਂ ਦਾ?
ਆਹ ਤੰਬੂ ਵੀ ਲਾਤੇ ਜੀ, ਕੁਝ ਹੋਰ ਲਾਈ ਜਾਂਦੇ ਆ ਜਿਉਂ-ਜਿਉਂ ਗਰਮੀ ਵੱਧਦੀ ਜਾਂਦੀ ਆ।
ਠੀਕ ਆ, ਠੀਕ ਹੈ।
ਤੇ ਬਾਕੀ ਸਾਡੀ ਸਹੂਲਤ, ਕੋਈ ਬੱਕਰੀ ਪਾਲਣ ਦੇ ਵਿੱਚ ਕੋਈ ਕਮੀ ਹੈ ਜਾਂ ਕੋਈ ਬਿਮਾਰ ਠਮਾਰ ਹੁੰਦੀਆਂ ਨੇ ਤਾਂ ਕੋਈ ਵੀ ਦਿੱਕਤ ਆ ਸਾਨੂੰ 9464054125 ਤੇ ਕਾਲ ਵੀ ਕਰ ਸਕਦੇ ਹੋ, ਦੱਸਦੇ ਵੀ ਰਹਿੰਦੇ ਆ।
ਹਾਂਜੀ, ਠੀਕ ਹੈ ਜੀ।
ਧੰਨਵਾਦ ilti Lana dhuri ਦਾ ਵੀ, ਜਿਹਦੇ ਜ਼ਰੀਏ ਤੁਸੀਂ ਪਹਾੜ ਦੇਖਦੇ ਹੋ, ਮੰਡੀਕਰਨ ਦੇਖਦੇ ਹੋ, ਕਿੰਨੇ ਲੋਕਾਂ ਨੂੰ ਦੇਖਿਓ ਰੁਜ਼ਗਾਰ ਦਾ ਇੱਕ ਸਾਧਨ ਬਣਿਆ ਹੋਇਆ ਹਨਾ।
ਧੰਨਵਾਦ ਜੀ। ਹਾਂ, ਸਹੀ ਗੱਲ ਹੈ ਜੀ।
ਲੱਤਾਂ ਖਿੱਚਣ ਵਾਲੇ ਖਿੱਚਦੇ ਆ, ਯਾਰ ਇਹ ਆਏ ਆ ਬੱਕਰੀ ਪਾਲਣ ਆਏ ਆ ਬਾਹਰ, ਪਰ
ਹੂੰ,
ਇਹ ਵੀ ਸੋਚੋ ਵੀ ਇਸ ਕਿੱਤੇ ਨਾਲ ਕਿੰਨੇ ਲੋਕਾਂ ਦਾ ਚੁੱਲ੍ਹਾ ਜੁੜਿਆ ਹੋਇਆ।
ਸਹੀ ਗੱਲ ਹੈ ਜੀ।
ਠੀਕ ਹੈ, ਇਹ ਸੋਚ ਕੇ ਉਸ ਕਿੱਤੇ ਨੂੰ ਪ੍ਰਮੋਟ ਕਰੋ, ਨਾ ਕਿ ਡੀ ਪ੍ਰਮੋਟ ਕਰੋ।
ਸਹੀ ਗੱਲ ਹੈ।
ਠੀਕ ਹੈ, ਜੇ ਦੋ ਫਾਰਮ ਫੇਲ ਹੋ ਗਏ ਉਹਨਾਂ ਦਾ ਕਾਰਨ ਲੱਭੋ ਵੀ ਉਹ ਫੇਲ ਕਿਉਂ ਹੋਏ ਨੇ, ਇਹ ਨਾ ਦੇਖੋ ਵੀ ਜੋ ਦੋ ਫੇਲ ਹੋ ਗਏ ਆਪਾਂ ਵੀ ਬੰਦ ਕਰ ਦੋ।
ਸਹੀ ਗੱਲ ਹੈ। ਹੂੰ, ਸਹੀ ਗੱਲ ਹੈ।
ਇਸ ਲਈ ਬੱਕਰੀ ਪਾਲਣਾ ਸਿੱਖ ਕੇ ਕਰੋ। ਕਿਸੇ ਤਰ੍ਹਾਂ ਦੀ ਵੀ ਰਾਏ ਜ਼ਰੂਰਤ ਦੀ ਲੋੜ ਹੈ, ਕਮੈਂਟ ਕਰੋ ਵੀਡੀਓ ਦੇ ਵਿੱਚ, ਤਾਂ ਮੇਰਾ ਤੇ ਤਰਸੇਮ ਦਾ ਵਾਅਦਾ ਵੀ ਤੁਹਾਨੂੰ ਹਰ ਇੱਕ ਪੱਖ ਦੀ ਅਸੀਂ ਵੀਡੀਓ ਦੇਵਾਂਗੇ। ਧੰਨਵਾਦ ਧੰਨਵਾਦ।
ਚਲੋ ਠੀਕ ਹੈ ਬਾਈ ਜੀ, ਧੰਨਵਾਦ ਜੀ। ਲਓ ਜੀ ਬਾਈ ਜੀ, ਗੇੜਾ ਦਿੰਦੇ ਹਾਂ ਮੰਡੀ ਦੇ ਵਿੱਚ, ਦੇਖਦੇ ਹਾਂ ਵੀ ਕੀ ਕੀ ਆਇਆ ਹੋਇਆ ਤੇ ਤੁਹਾਨੂੰ ਬੱਕਰੇ ਦਿਖਾਵਾਂਗੇ, ਖੱਸੀ ਵੀ ਆਂਡੂ ਵੀ, ਜਿਹੜੇ ਤਰ੍ਹਾਂ ਦਾ ਵੀ ਆਏ ਤੁਹਾਨੂੰ ਸਾਰਾ ਕੁਝ ਦਿਖਾਵਾਂਗੇ, ਬਣੇ ਰਹੋ। ਆਜੋ।
ਲਓ ਜੀ, ਬਾਈ ਜੀ ਆਏ ਹੋਏ ਨੇ, ਗੱਲਬਾਤ ਕਰ ਦਾਂਗੇ। ਬਾਈ ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਨੇ ਜੀ?
ਸਤਿ ਸ੍ਰੀ ਅਕਾਲ ਜੀ। ਠੀਕ ਠਾਕ ਬਾਈ, ਵਧੀਆ।
ਕਿੱਥੋਂ ਆਏ ਹੋ ਜੀ?
ਬਾਜਵੇ ਪਿੰਡ ਤੋਂ ਆਇਆ ਵੀਰੇ।
ਬਾਜਵੇ ਤੋਂ, ਠੀਕ ਹੈ ਜੀ। ਖੱਸੀ ਬੱਕਰੇ ਲੈ ਕੇ ਆਏ ਹੋ?
ਹਾਂ ਜੀ, ਖੱਸੀ ਨੇ ਦੋ ਲੈ ਕੇ ਆਏ।
ਦੋ ਲੈ ਕੇ ਆਏ ਹੋ ਨਾ? ਦਿਖਾਓਗੇ ਮਾੜਾ ਜਿਹਾ? ਲੈ ਵੀ ਤੁਹਾਨੂੰ ਖੱਸੀ ਬੱਕਰਾ ਦਿਖਾਉਣਾ ਹੈਵੀ weight ਦੇ ਵਿੱਚ ਹਨਾ। ਦੱਸੋ ਬਾਈ ਜੀ ਬੱਕਰੇ ਦੇ ਬਾਰੇ, ਕਿੰਨੇ ਦੰਦ ਹੋ ਗਏ ਜੀ ਇਹ?
ਇਹਦਾ ਖੀਰੇ ਹੀ ਹੈਗਾ, ਦੰਦ ਟੋਰੇ ਹੈਗਾ।
ਖੀਰੇ ਹੀ ਆ ਜੀ।
ਹਾਂ,
ਠੀਕ ਹੈ ਜੀ। ਕਿੰਨੇ ਮਹੀਨੇ ਦਾ ਹੋ ਗਿਆ ਵੈਸੇ?
ਹੋਊਗਾ 11 ਕੁ ਮਹੀਨਿਆਂ ਦਾ ਹੋਊਗਾ, ਟੁੱਟਣ ਵਾਲੀ ਆ।
11 ਦਾ। ਦੁੱਗਾ ਹੋ ਜਾਊਗਾ ਈਦ ਤੱਕ, ਦੁੱਗਾ ਹੋ ਜੂ ਨਾ।
ਹਾਂ, ਤਾਂ 5-4 ਦਿਨਾਂ ਚ ਹੋ ਜੂ।
ਲੈ ਠੀਕ ਹੈ ਜੀ। ਕਿੰਨਾ weight ਹੋਊਗਾ ਬਾਈ ਜੀ?
ਵੇਟ ਇਹਦੇ ਚ ਹੋਊ ਵੀਰੇ 40 ਕਿਲੋ ਵਾਂਗੂ ਗੋਸ਼ਤ।
40 ਕਿਲੋ ਜੀ, ਠੀਕ ਹੈ।
ਗੋਸ਼ਤ
ਲੈ ਵੀ ਗੋਸ਼ਤ ਬਾਈ 40 ਕਿਲੋ ਕਹਿ ਰਹੇ ਨੇ, ਮੈਨੂੰ ਲੱਗਦਾ ਇਹ ਜੌਂ ਦਾ ਹੋਊ 80-85 ਕਿਲੋ ਦਾ ਹੈਗਾ ਬੱਕਰਾ।
80-85 ਕਿਲੋ ਦਾ। ਹਾਂ,
ਇਹ ਵੀ 80-85 ਕਿਲੋ ਦਾ ਬੱਕਰਾ, ਪੂਰਾ ਹੈਵੀ weight ਹੈਗਾ। ਕੀ ਮੰਗਿਆ ਬਾਈ ਜੀ ਇਹਦਾ?
ਇਹਦਾ 50,000 ਮੰਗਿਆ ਜੀ।
50,000 ਰੁਪਏ ਮੰਗਿਆ, ਠੀਕ ਹੈ ਜੀ।
ਹਾਂ ਜੀ,
ਖੜਾ ਦਿਓ ਜੀ, ਆ ਖੋਲ ਲਓ। ਆ ਵੀ ਆ।
ਇਹ ਵੀ ਹੈ ਜੀ।
ਲੈ ਵੀ ਤੁਹਾਨੂੰ ਇੱਕ ਹੋਰ ਦਿਖਾਉਣਾ ਹੈਗੇ।
ਆ ਫੜੀ ਓਏ,
50,000 ਰੁਪਇਆ ਮੰਗਿਆ ਬਾਈ ਨੇ, ਹੋਊਗਾ 80-85 ਕਿਲੋ ਦਾ ਬੱਕਰਾ ਬਾਈ ਕਹਿੰਦਾ 40 ਕਿਲੋ ਗੋਸ਼ਤ ਹੋਊਗਾ। ਤੇ ਜੇ ਕਿਸੇ ਵੀ ਮੇਰੇ ਵੀਰ ਨੇ ਕੁਰਬਾਨੀ ਲਈ ਖਰੀਦਣਾ ਤਾਂ ਬਾਈ ਦਾ ਨੰਬਰ ਦੇਵਾਂਗੇ, ਤੁਸੀਂ ਸੰਪਰਕ ਕਰ ਲਿਓ। ਲਿਆਓ ਜੀ। ਲੈ ਵੀ ਅਗਲਾ ਬੱਕਰਾ ਦਿਖਾਉਣਾ ਤੁਹਾਨੂੰ, ਲਿਆਓ ਮਾੜਾ ਜਿਹਾ ਨੇੜੇ ਜੀ। ਆਹ ਵੀ ਦੇਖ ਸਕਦੇ ਹੋ ਬਾਈ ਜੀ, ਮਤਲਬ ਇਹ ਵੀ ਖੀਰਾ ਹੀ ਲੱਗਦਾ।
ਖੀਰੇ ਹੀ ਹੈ ਇਹ ਅਜੇ।
ਲੈ ਵੀ ਆਹ ਵੀ ਖੀਰਾ ਬੱਕਰਾ ਹਨਾ।
ਹਾਂ ਜੀ,
ਇਹ ਚ weight ਕਿੰਨਾ ਹੋਊ ਜਾਉਂਦੇ ਜੀ? ਹੈਗਾ 45-50 ਕਿਲੋ ਨਾ ਜੀ, ਇੱਕ ਵੱਧ ਹੋਊਗਾ?
ਹਾਂ, 50-55 ਕਿਲੋ ਹੈਗਾ।
ਕਰਿਓ 50-55 ਕਿਲੋ ਕਹਿ ਰਹੇ ਨੇ ਬਾਈ, ਦੇਖ ਸਕਦੇ ਹੋਗੇ। ਇਹ ਕਿੰਨੇ ਰੁਪਈਆਂ ਦਾ ਜੀ?
ਇਹਦਾ 40,000 ਮੰਗਿਆ ਜੀ।
ਲੈ ਵੀ ਇਹਦਾ 40,000 ਰੁਪਏ ਮੰਗਾ, ਠੋਸ ਬੱਕਰਾ ਪੂਰਾ ਬਾਈ, ਦੇਖ ਸਕਦਾ। ਖਵਾਇਆ ਕੀ ਆ ਬਾਈ ਇਹ ਜਿਹਾ ਨੂੰ?
ਛੋਲੇ ਜੀ, ਸੋਆਬੀਨ,
ਛੋਲੇ ਛੋਲੇ ਸੋਇਆਬੀਨ। ਹੋਰ ਜੀ?
ਹੋਰ ਕੇਲੇ ਖਾਂਦੇ ਨੇ।
ਕੇਲੇ ਖਾਂਦੇ ਨੇ ਬਾਈ ਕਹਿੰਦਾ ਬਾਈ, ਦੇਖ ਸਕਦੇ ਹੋ ਨਾ, ਤਾਂ ਹੀ ਇੰਨੀ ਉਹ ਹੋ ਗਿਆ ਨਾ, ਫੁੱਲ ਹੈਵੀ weight ਆ ਨਾ।
ਹਾਂ, ਫੁੱਲ ਵੇਟ ਨੇ ਇਹ, ਘਰੀ ਪਾਲੇ ਹੋਏ ਨੇ ਬਈ।
ਆ ਘਰੇ ਪਾਲੇ ਹੋਣੇ? ਠੀਕ ਹੈ ਜੀ। ਕਿੰਨੇ ਪਾਲਦੇ ਹੋ ਆਏ ਸਾਲ?
ਦੋ ਤਿੰਨ ਪਾਲ ਲੈਂਦੇ ਜੀ।
ਦੋ ਤਿੰਨ ਪਾਲਦੇ ਹੋ? ਲੈ ਬਾਈ ਕਹਿੰਦਾ ਦੋ ਤਿੰਨ ਪਾਲ ਲੈਣੇ ਨੇ। ਠੀਕ ਹੈ ਬਾਈ, ਨੰਬਰ ਬੋਲ ਦਿਓ ਚਲੋ ਨਾ।
99152 ਹਾਂਜੀ 69678।
ਚਲੋ ਲਓ ਜੀ ਬਾਈ, ਜੇ ਕਿਸੇ ਵੀ ਮੇਰੇ ਵੀਰ ਨੇ ਬੱਕਰੇ ਖਰੀਦਣੇ ਹੋਣ ਤਾਂ ਬਾਈ ਨਾਲ ਸੰਪਰਕ ਕਰ ਲਿਓ। ਠੀਕ ਹੈ ਬਾਈ ਜੀ, ਧੰਨਵਾਦ।
ਹਾਂ ਜੀ, ਠੀਕ ਆ ਜੀ।
ਲਓ ਜੀ ਬਾਈ ਜੀ ਇੱਕ ਹੋਰ ਆਏ ਨੇ ਖੱਸੀ ਬੱਕਰੇ ਲੈ ਕੇ। ਕੀ ਹਾਲ ਨੇ ਬਾਈ ਜੀ?
ਵਧੀਆ ਵੀਰੇ ਵਧੀਆ।
ਕੀ ਨਾਮ ਆ ਜੀ?
ਨਾਮ ਤਾਂ ਗੁਰਦੀਪ ਸਿੰਘ ਹੈ ਬਾਈ।
ਕਿੱਥੋਂ ਆਏ ਹੋ?
ਅਸੀਂ ਮਾਖਾ ਚਹਿਲਾਂ ਤੋਂ।
ਮਾਖਾ ਚਲੋ ਤੋਂ। ਕਿੰਨੇ ਬੱਕਰੇ ਲੈ ਕੇ ਆਏ ਹੋ?
ਪੰਜ ਲੈ ਕੇ ਆਏ ਵੀਰੇ।
ਲੈ ਪੰਜ ਬੱਕਰੇ ਲੈ ਕੇ ਆਏ ਨੇ। ਇਹ ਪੰਜ ਖੱਸੀ ਨੇ? ਇਹ ਵੀ ਖੱਸੀ ਨੇ ਬੱਕਰੇ ਪੰਜ, ਆਹ ਦੇਖ ਸਕਦੇ ਹੋ ਬਾਈ।
ਖੱਸੀ ਨੇ ਜੀ।
ਦੱਸੋ ਬਾਈ ਜੀ ਇਹਦੇ ਬਾਰੇ।
ਦੋ ਦੰਦ ਹੈ ਜੀ ਅਜੇ।
ਲੈ ਵੀ ਦੋ ਦੰਦ ਹੈਗਾ, weight ਕਿੰਨਾ ਹੋਊਗਾ?
ਵੇਟ ਤਾਂ ਨਹੀਂ ਸਾਨੂੰ ਇੰਨਾ ਪਤਾ ਜੀ ਇਸਦਾ।
ਲਓ ਜੀ ਬਾਈ, ਬਾਈ ਕਹਿੰਦਾ weight ਪਤਾ ਨਹੀਂ ਹੋਊਗਾ, 45-50 ਕਿਲੋ ਤਾਂ ਹੈਗਾ ਨਾ, 45-50 ਕਿਲੋ ਦਾ ਹੋਊਗਾ।
ਹਾਂ ਹੋਊ, ਇੰਨਾ ਤਾਂ ਹੋਊਗਾ ਜੀ। ਆ ਵੀ ਲਿਆ।
ਇਹਦੇ ਕਿੰਨੇ ਰੁਪਈਏ ਜੀ?
ਇਹਦਾ ਮੁੱਲ ਤਾਂ 25,000 ਮੰਗਿਆ ਜੀ।
ਲੈ ਬਾਈ ਇਹਦਾ 25,000 ਰੁਪਏ ਮੰਗਿਆ ਬਾਈ। ਲੈ ਵੀ ਬੰਨ ਦੇ ਬਾਈ, ਮਾਖਾ ਚਹਿਲਾ ਤੋਂ ਆਏ ਨੇ ਬਾਈ। ਇਹਦਾ ਇੱਥੇ ਹੀ ਆ ਨਾ, ਨੇੜੇ ਹੀ ਹੈਗਾ।
ਹਾਂਜੀ ਹਾਂਜੀ, ਜੋਗੇ ਰੱਲੇ ਕੋਲੇ ਜੀ।
ਲਿਆ ਬਈ ਅਗਲਾ ਲਿਆ,
ਹਾਂ ਵੀ।
ਆ ਮੁੰਡਾ ਲਿਆ ਕੱਢ। ਇਹ ਵੀ ਕਾਹ ਦੇਖੋ ਬੱਕਰਾ, ਇਹ ਡੱਬੇ ਦੇ ਕਲਰ ਚ ਆ ਗਿਆ। ਇਹ ਕਿੰਨੇ ਦੰਦ ਆ ਜੀ?
ਇਹ ਵੀ ਦੋ ਹੈ ਜੀ।
ਲੈ ਵੀ ਇਹ ਵੀ ਦੋ ਆ ਨਾ, ਇਹ ਚ ਉਹ 35-40 ਕਿਲੋ weight ਹੋਊਗਾ ਨਾ।
ਹਾਂਜੀ।
ਲੈ ਵੀ ਦੋ ਦੰਦ ਆ, 35-40 ਕਿਲੋ weight ਆ ਬਾਈ, ਦੇਖ ਸਕਦੇ ਹੋ।
ਹਾਂ ਹੋਊਗਾ ਜੀ।
ਇਹਦੇ ਕਿੰਨੇ ਰੁਪਈਏ ਜੀ?
ਇਹਦਾ 22,000 ਰੁਪਏ ਜੀ।
ਲੈ ਵੀ ਇਹਦਾ 22,000 ਰੁਪਏ ਮੰਗਿਆ ਨਾ। ਕੁਆਲਿਟੀ ਤੁਹਾਡੇ ਸਾਹਮਣੇ ਆ ਬਈ, ਦੇਖ ਸਕਦੇ ਹੋਗੇ। ਖੱਸੀ ਕਿਵੇਂ ਨੇ ਬਾਈ ਇਹ? ਮਸ਼ੀਨੀ ਨੇ ਕਿ ਮਸ਼ੀਨੀ?
ਮਸ਼ੀਨ ਦੇ।
ਲੈ ਵੀ ਮਸ਼ੀਨੀ ਖੱਸੀ ਨੇ, ਬੰਨ ਦੋ ਇਹ।
ਹਾਂਜੀ। ਫੜੀ ਫੜੀ ਬਾਈ।
ਲੈ ਵੀ ਕਾਹ ਦੇਖ ਸਕਦੇ ਹੋਗੇ। ਦੱਸੋ ਬਾਈ ਜਿਹਦੇ ਬਾਰੇ ਜੀ।
ਇਹ ਵੀ ਦੋ ਦੰਦ ਆ ਜੀ।
ਇਹ ਵੀ ਦੋ ਦੰਦ ਆ।
ਹਾਂਜੀ,
ਲੈ ਵੀ ਇਹ ਵੀ ਦੋ ਦੰਦ ਆ, ਇਕੱਠੇ ਹੀ ਪਾਲੇ ਸਾਰੇ ਮੈਨੂੰ ਲੱਗਦਾ।
ਇਕੱਠੇ ਹੀ ਪਾਲੇ ਨੇ ਜੀ।
ਠੀਕ ਆ ਜੀ। ਲੈ ਵੀ ਦੋ ਦੰਦ ਬੱਕਰਾ ਹੈਗਾ। ਇਹ 'ਚ weight ਕਿੰਨਾ ਹੋਊਗਾ?
ਇਹ ਤਾਂ ਹੋ ਜੀ 50-55 ਕਿਲੋ weight ਹੋ।
ਲੈ ਵੀ ਇਹ 'ਚ 50-55 ਕਿਲੋ weight ਹੋਊਗਾ ਨਾ। ਦਿਖਾ ਦੇ ਬੱਬੂ ਸਮਾਰ ਕੇ, ਘੁੰਮ ਕੇ ਦਿਖਾ ਦੇ ਬਾਈ, ਕੁਆਲਿਟੀ ਚੈੱਕ ਕਰੋ। ਸਮਾਰ ਕੇ ਦਿਖਾ ਦੇ, ਨੇੜੇ ਆ ਕੇ ਮੂੰਹ ਮਾਂ ਦਿਖਾ ਦੇ। ਇਹਦੇ ਕਿੰਨੇ ਰੁਪਏ ਕਿਹਾ ਹੈਗਾ?
ਇਹਦਾ 25,000 ਜੀ।
ਲੈ ਵੀ ਇਹਦਾ 25,000 ਰੁਪਈਆ। ਹੋਰ ਲਿਆਓ ਜਿਹੜਾ ਰਹਿ ਗਿਆ ਇੱਕ ਆ ਰਹਿ ਗਿਆ, ਅੱਛਾ ਹੋਰ ਰਹਿ ਗਿਆ, ਲਿਆ ਪੁੱਤ।
ਉਹ ਰਹਿ ਗਏ।
ਲੈ ਵੀ ਆਹ ਇੱਕ ਬੱਕਰਾ ਰਹਿ ਗਿਆ, ਇਹ ਵੀ ਦਿਖਾ ਦੀ ਤੁਹਾਨੂੰ। ਦੱਸੋ ਜੀ ਇਹਦੇ ਬਾਰੇ, ਇਹ ਕਿੰਨੇ ਦੰਦ ਆ ਜੀ?
ਇਹ ਵੀ ਦੋ ਦੰਦ ਆ ਜੀ, ਇਕੱਠੇ ਹੀ ਲਏ ਸੀ ਸਾਰੇ ਜੀ।
ਇਹ ਵੀ ਦੁੱਗਾ ਹੀ ਆ ਬਾਈ ਥੱਲੇ ਵੀ ਸਾਰੇ ਦੁੱਗੇ ਦੁੱਗੇ ਨੇ ਬਾਈ। ਇਹ 'ਚ weight ਕਿੰਨਾ ਹੋਊਗਾ ਵੀ ਜਿਉਂਦੇ 'ਚ?
ਇਹ ਵੀ ਹੋਊ 50-55 ਕਿਲੋ ਦਾ ਜੀ।
50-55 ਕਿਲੋ weight ਆ ਨਾ। ਇਹਦੇ ਕਿੰਨੇ ਰੁਪਈਏ ਬਾਈ?
ਇਹਦਾ ਵੀ 25,000 ਜੀ।
ਲੈ ਵੀ ਇਹਦਾ ਵੀ 25,000 ਰੁਪਈਆ ਨਾ। ਚੈੱਕ ਕਰੋ ਬਾਈ ਜੀ, ਕੁਆਲਿਟੀ ਤੁਹਾਡੇ ਸਾਹਮਣੇ ਹੈਗੀ। ਮਾਖਾ ਟਹਿਲਾ ਤੋਂ ਨੇ ਬਾਈ ਹਨਾ।
ਹਾਂਜੀ,
ਲਓ ਜੀ ਫੜ ਲਓ ਬਾਈ, ਨੰਬਰ ਬੋਲ ਦਿਓ ਜੀ।
ਨੰਬਰ 94177 ਜੀ 28305,
ਹਾਂਜੀ, ਦੁਬਾਰੇ ਫਿਰ ਬੋਲ ਦਿਓ ਜੀ।
94177 28305।
ਠੀਕ ਹੈ ਬਾਈ ਜੀ, ਠੀਕ ਹੈ ਜੀ, ਧੰਨਵਾਦ ਜੀ।
ਠੀਕ ਹੈ, ਠੀਕ ਹੈ ਵੀਰੇ, ਧੰਨਵਾਦ ਜੀ।
ਲੈ ਵੀ ਇੱਕ ਬੱਕਰਾ ਹੋਰ ਦਿਖਾਉਣਾ ਕਿ ਬਾਈ ਜੀ ਆਏ ਹੋਏ ਨੇ, ਗੱਲਬਾਤ ਕਰ ਦਾਂਗੇ। ਬਾਈ ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਨੇ ਜੀ?
ਸਤਿ ਸ੍ਰੀ ਅਕਾਲ ਜੀ। ਠੀਕ ਠਾਕ ਹੈ ਜੀ, ਵਧੀਆ।
ਕਿੱਥੋਂ ਆਏ ਹੋ?
ਤੁੰਗਾ ਪਿੰਡ ਆ ਜੀ ਆਪਣਾ।
ਤੁੰਗਾ ਤੋਂ ਆਏ ਨੇ ਬਾਈ, ਐਂ ਦੇਖ ਸਕਦੇ ਹੋਗੇ। ਦੱਸੋ ਬਾਈ ਜੀ ਇਹਦੇ ਬਾਰੇ ਜੀ।
ਇਹ ਬੱਕਰਾ ਜੀ 35,000 ਰੁਪਏ ਮੰਗਦੇ।
35,000 ਰੁਪਏ। ਲੈ ਵੀ ਸਿੱਧਾ 35,000 ਰੁਪਏ ਮੰਗੇਗਾ। weight ਕਿੰਨਾ ਹੋਊਗਾ ਬਾਈ
ਬੇਟੇ ਦਾ ਕੋਈ
ਜਿਉਂਦੇ ਦਾ? ਲੈ ਵੀ 60-65 ਕਿਲੋ ਹੋਊਗਾ ਨਾ weight, ਵੱਧ ਭਾਵੇਂ ਹੋਵੇ ਹਨਾ, 60-65 ਕਿਲੋ ਤੋਂ ਉੱਪਰ ਹੈ ਬਾਈ weight, ਦੇਖ ਸਕਦੇ ਹੋਗੇ।
ਵੱਧ ਹੋਣਾ ਜੀ। ਹਾਂ ਜੀ,
ਕੁਆਲਿਟੀ ਚੈੱਕ ਕਰੋ। ਕਿੰਨੇ ਦੰਦ ਹੈਗਾ?
ਇਹ ਛੇ ਦੰਦ ਆ ਵੀਰੇ, ਆਂਡਰੂ ਆ ਵੀਰੇ।
ਆਂਡੂ ਆ ਖੱਸੀ ਆ? ਲੈ ਵੀ ਆਂਡੂ ਆ, 6 ਦੰਦ ਆ ਬਾਈ ਹਨਾ। ਹਾਈਟ ਹੋਊਗੀ ਲਗਭਗ 39-40 ਇੰਚ। 35,000 ਰੁਪਏ ਮੰਗਿਆ।
ਹਾਂ, 35,000।
ਠੀਕ ਹੈ, ਲੱਗਿਆ ਕੁਛ?
ਹਾਂ, ਇਹਦੇ 26,000 ਰੁਪਏ ਲੱਗੇ ਵੀਰੇ।
26,000 ਰੁਪਏ ਲੱਗ ਗਿਆ। ਕਿੱਥੇ ਤੱਕ ਛੱਡ ਦੋਗੇ ਬਾਈ?
ਇਹ ਛੱਡ ਦਾਂਗੇ 30 ਤੱਕ ਵੀਰੇ।
ਠੀਕ ਹੈ, 30 ਤੱਕ ਛੱਡ ਦੋ ਹਨਾ।
ਠੀਕ।
ਲੈ ਕੇ ਨੰਬਰ ਬੋਲ ਦੇ ਕਿਸੇ ਨੇ ਖਰੀਦਣਾ ਹੋਣਾ।
ਬਾਕੀ ਨੰਬਰ ਆਪਣਾ 98765 47154 ਜੀ।
ਹਾਂਜੀ, ਦੁਬਾਰੇ ਫਿਰ ਬੋਲ।
98765 ਜੀ 47154 ਜੀ।
ਲੈ ਵੀ ਜੇ ਕਿਸੇ ਨੇ ਆਂਡੂ ਬੱਕਰਾ ਖਰੀਦਣਾ ਹੋਵੇ ਨਾ, ਕੁਆਲਿਟੀ ਤੁਹਾਡੇ ਸਾਹਮਣੇ ਵੀ, ਚੈੱਕ ਕਰ ਲਓ, ਖਰੀਦ ਸਕਦੇ ਹੋ। ਠੀਕ ਹੈ ਵੀਰੇ, ਧੰਨਵਾਦ ਜੀ।
ਠੀਕ ਹੈ ਵੀਰੇ, ਧੰਨਵਾਦ।
ਲੈ ਵੀ ਦੋ ਬੱਕਰੇ ਹੋਰ ਦਿਖਾਉਣਾ ਤੁਹਾਨੂੰ, ਇੱਕ ਆ ਆਂਡੂ ਤੇ ਇੱਕ ਆ ਖੱਸੀ। ਬਾਈ ਨਾਲ ਗੱਲਬਾਤ ਕਰਦਾ। ਬਾਈ ਕੀ ਹਾਲ ਚਾਲ ਨੇ, ਕਿੱਥੋਂ ਆਏ ਹੋ?
ਵਧੀਆ ਵੀਰੇ, ਰੱਲੇ ਤੋਂ ਵੀਰੇ।
ਲੈ ਵੀ ਰੱਲੇ ਤੋਂ ਆਏ ਨੇ ਬਾਈ, ਦੇਖ ਸਕਦੇ ਹੋ। ਇਹਨੂੰ ਅੱਗੇ ਕਰਿਓ ਵੀਰੇ, ਇਹਨੂੰ ਦੱਸੋ ਪਹਿਲਾਂ ਤੇ ਵੀ ਕਿਵੇਂ ਆ ਬੱਕਰਾ। ਕਰੀ ਬਾਈ ਅੱਗੇ ਮਾੜਾ ਜਿਹਾ। ਹੈਂ?
ਇਹ ਚਾਰ ਦੰਦ ਆ ਵੀਰੇ।
ਲੈ ਵੀ ਚਾਰ ਦੰਦ ਆ, ਖੱਸੀ ਆ ਇਹ। ਲੈ ਵੀ ਚਾਰ ਦੰਦ ਆ, ਖੱਸੀ ਆ ਬਾਈ, ਦੇਖ ਸਕਦੇ ਹੋ, ਕੁਆਲਿਟੀ ਤੁਹਾਡੇ ਸਾਹਮਣੇ।
ਹਾਂਜੀ, ਖੱਸੀ।
weight ਕਿੰਨਾ ਹੋਊ ਬਾਈ ਜਿਉਂਦੇ ਚ?
weight 70 kilo,
ਲੈ ਵੀ 70 ਕਿਲੋ weight ਕਹਿ ਰਿਹਾ ਬਾਈ ਜਿਉਂਦੇ ਦੇ ਵਿੱਚ ਹਨਾ। ਚੈੱਕ ਕਰੋ ਕੁਆਲਿਟੀ। ਕੀ ਮੰਗਿਆ ਕੀ ਇਹਦਾ?
ਮੁੱਲ 35,000 ਜੀ।
ਲੈ ਵੀ ਮੁੱਲ 35,000 ਰੁਪਇਆ, ਚਾਰ ਦੰਦ ਕਿਹਾ ਹਨਾ।
ਹਾਂਜੀ ਹਾਂਜੀ,
ਲੈ ਵੀ 35,000 ਰੁਪਇਆ ਮੰਗਿਆ ਬਾਈ। ਕੁਛ ਲੱਗਿਆ ਹੈਗਾ?
ਬਸ ਲਾਈ ਆ 23-24,000 ਰੁਪਏ।
23-24,000 ਰੁਪਏ ਲਾਈ ਜਾਂਦੇ ਨੇ ਹਨਾ। ਠੀਕ ਹੈ, ਚਲੋ ਇਹਨੂੰ ਬੰਦ ਆ। ਲਿਆ ਬਾਈ ਅੱਗੇ। ਲੈ ਵੀ ਕਾਹ ਦਿਖਾਉਣਾ ਤੁਹਾਨੂੰ। ਇਹ ਆਂਡੂ ਆ ਬਾਈ, ਇਹ ਕਿੰਨੇ ਦੰਦ ਆ ਜੀ?
ਇਹ ਆਂਡਰੂ ਆ ਵੀਰੇ, ਇਹ ਵੀ ਚੌਗਾ ਹੀ ਆ।
ਇਹ ਚੌਗਾ ਨਾ, ਹਾਈਟ ਹੋਊਗੀ 41 42।
ਹਾਂ ਹਾਂਜੀ, 44 ਇੰਚ।
ਲੈ ਵੀ ਚੌਗਾ ਗਾ, 41 42 ਹਾਈਟ ਆ ਬਾਈ, ਦੇਖ ਸਕਦੇ ਹੋਗੇ। ਇਹਦੇ ਕਿੰਨੇ ਰੁਪਏ ਮੰਗੇ ਨੇ ਬਾਈ?
ਇਹਦਾ 45,000 ਮੰਗਿਆ।
ਲੈ ਵੀ ਇਹਦਾ 45,000 ਰੁਪਇਆ ਮੰਗਿਆ ਨਾ, ਦੇਖ ਸਕਦੇ ਹੋ ਨਾ, ਚੰਗੇ ਬੱਕਰੇ ਨੇ ਬਾਈ। ਕੁਆਲਿਟੀ ਚੈੱਕ ਕਰ ਲਓ ਬਾਈ।
ਹੈਗਾ ਨੰਬਰ ਬੋਲ ਦੇ ਜੇ ਚਾਹੀਦਾ ਹੋਊਗਾ।
73409 90548।
ਲੈ ਵੀ ਕਰ ਲਿਓ ਸੰਪਰਕ ਜੇ ਕਿਸੇ ਵੀ ਮੇਰੇ ਵੀਰ ਨੇ ਬੱਕਰੇ ਖਰੀਦਣੇ ਹੋਣਗੇ। ਠੀਕ ਹੈ ਵੀਰੇ, ਧੰਨਵਾਦ।
ਓਕੇ ਜੀ, ਧੰਨਵਾਦ।
ਲੈ ਵੀ ਕਾਲੇ ਕੇ ਵਾਲਾ ਬਾਈ ਆਇਆ, ਗੱਲਬਾਤ ਕਰਦੇ ਆ ਗੁਰਚਰਨ ਨਾਲ। ਕੀ ਹਾਲ ਨੇ ਬਾਈ ਗੁਰਚਰਨ?
ਠੀਕ ਹੈ, ਵਧੀਆ ਵੀਰੇ।
ਠੀਕ ਹੈ ਜੀ। ਦੋ ਬੱਕਰੇ ਲੈ ਕੇ ਆਏ ਹੋ?
ਹਾਂਜੀ।
ਆਂਡੂ ਨੇ ਖੱਸੀ ਨੇ ਬਈ ਇਹ?
ਅੰਡਰ ਵੀਰੇ।
ਲੈ ਵੀ ਆਂਡਰੂ ਨੇ, ਦੇਖ ਸਕਦੇ ਹੋ। ਜੇ ਕਿਸੇ ਵੀ ਮੇਰੇ ਵੀਰ ਨੇ ਬਰੀਡਿੰਗ ਦੇ ਲਈ ਫਾਰਮ 'ਚ ਰੱਖਣਾ ਹੋਵੇ ਤਾਂ ਤੁਸੀਂ ਲੈ ਸਕਦੇ ਹੋ ਨਾ।
ਹਾਂਜੀ।
ਠੀਕ ਹੈ ਜੀ। ਇਹਦੇ ਬਾਰੇ ਦੱਸੋ ਪਹਿਲਾਂ ਤਾਂ ਜੀ, ਕਿੰਨੇ ਦੰਦ ਹੋ ਗਏ ਇਹ?
ਇਹ ਦੋ ਦੰਦ ਆ ਵੀਰੇ, ਕੱਲ੍ਹ ਹੀ ਤੋੜਿਆ ਇਹ ਦੰਦ ਹੈ ਜਿਹੜੇ।
ਲੈ ਵੀ ਦੁੱਗਾ ਹੀ ਆ ਜੇ, ਕੱਲ੍ਹ ਹੀ ਤੋੜਿਆ ਬਾਈ, ਦੇਖ ਸਕਦੇ ਹੋ 12-13 ਮਹੀਨੇ ਦਾ ਬੱਚਾ ਹੈਗਾ।
ਦੇਖ ਲਾ ਮਾੜਾ ਜਿਹਾ ਦੰਦ ਦਿਖਾ ਸਕਦੇ ਆ।
ਚੈੱਕ ਕਰੋ ਕੁਆਲਿਟੀ, ਮਾੜਾ ਦਿਖਾ ਘੁਮਾ ਕੇ ਸਮਾਰ ਕੇ, ਬਾਹਲੀ ਦੂਰ ਨਾ ਲੈ ਕੇ ਜਾਈ।
ਲਓ ਜੀ।
ਹਾਂ ਬਸ ਮੋੜ ਲਿਆ। ਲੈ ਵੀ ਨਿਗਾਹ ਮਾਰ ਲਓ ਬੱਕਰੇ ਦੇ, ਸੁਥਰਾ ਬੱਕਰਾ ਵੀ ਥੱਲੋਂ ਵੀ ਹਨਾ, ਦੇਖ ਸਕਦੇ ਹੋ।
ਹਾਂਜੀ।
ਕੀ ਮੰਗਿਆ ਇਹਦਾ ਇਕੱਲੇ ਦਾ?
ਇਹਦਾ ਮੈਂ 30,000 ਜੀ।
ਇਹ ਵੀ 30,000 ਰੁਪਇਆ ਮੰਗਿਆ ਪਾਲੇ ਹੋਏ ਬੱਕਰੇ ਦਾ, ਪੂਰਾ ਵਧੀਆ ਦੁੱਗਾ ਹੈਗਾ। ਹਾਈਟ ਹੋਰ ਕਰ ਜੂ ਹਨਾ ਵਧੀਆ, ਹਜੇ ਤਾਂ
ਹਾਂ ਜੀ, ਹਾਰ ਬਥੇਰੀ ਹੈ, ਦੁੱਗੀ ਜ਼ਿਆਦਾ ਛਿੱਕੇ ਤੱਕ ਕਰੂਗਾ।
ਹਾਂ ਹਜੇ ਤਾਂ ਬੱਚਾ ਹੀ ਆ ਨਾ।
ਹਾਂ ਹਾਂ।
ਦੂਜਾ ਵੀ ਖੋਲ ਲਾ ਬਈ ਬੱਕਰਾ। ਠੀਕ ਹੈ ਜੀ।
ਆ ਵੀਰੇ।
ਇਹ ਉਹ ਨੇ ਨਾ ਭਾਈ ਭਾਈ ਨੇ,
ਇਹ ਹਾਂ ਜੀ, ਆਪ ਨੂੰ ਕਹਿੰਦਾ ਭਾਈ ਪਏ ਤਾਂ ਜੀ, ਆਪਾਂ ਲੈਤੇ ਹੀ ਛੋਟੇ ਐਵੇਂ ਤੈਨੂੰ ਕਹਦੀ ਹੈ।
ਅੱਛਾ ਦੋਨੇ ਲਏ ਸੀ ਇਹ।
ਹਾਂ, ਆਪਾਂ ਨੂੰ ਕਿਹਾ ਤਾਂ ਆਈਆਂ ਫਿਰ ਵੀ।
ਭਾਈ ਭਾਈ ਨੇ ਬਾਈ, ਲੱਗਦਾ ਤਾਂ ਹੈਗਾ ਨਾ।
ਹਾਂ ਜੀ।
ਇਹ ਕਿਵੇਂ ਦੰਦੋਂ?
ਇਹ ਵੀ ਦੁੱਗੇ ਹੀ ਆ, ਇਹਨੇ ਵੀ ਤੋੜੀ ਇੱਕ ਤੇ ਦਿਖਾ ਵੀ ਨੇ।
ਤੇ ਇਹ ਵੀ ਦੁੱਗਾ, ਇਹ ਵੀ ਸਹੀ ਗੱਲ ਆ ਬਈ ਨਾ, ਦੁੱਗਾ ਹੀ ਆ ਬਾਈ, ਦੇਖ ਸਕਦੇ ਹੋ ਨਾ ਬੱਕਰਾ।
ਤੋੜੀ ਹੈ।
ਨਹੀਂ ਅੱਗੇ ਚੈੱਕ ਕਰੋ ਬਾਈ, ਸ਼ਾਈਨਿੰਗ ਬਹੁਤ ਆ ਬੱਗੀ ਬਈ ਹਨਾ ਬੱਕਰਿਆਂ ਦੇ ਵਿੱਚ।
ਹਾਂ ਜੀ।
ਚੈੱਕ ਕਰੋ ਜੀ, ਨੱਕ ਨਕੌੜੇ ਦੇ ਕੰਨ ਕੁੰਨ ਦੇ ਵਧੀਆ ਨੇ ਬਾਈ। ਜੇ ਕਿਸੇ ਵੀ ਮੇਰੇ ਵੀਰ ਨੇ ਖਰੀਦਣੇ ਹੋਣਗੇ ਬਾਈ, ਬਾਈ ਨਾਲ ਸੰਪਰਕ ਕਰ ਲਿਓ। ਨੰਬਰ ਬੋਲ ਦੇ ਕਾਲੇ ਕਾਲੇ,
ਨੰਬਰ 62847 ਵੀਰੇ, 95731।
ਦੁਬਾਰਾ ਫੇਰ ਬੋਲ ਦੇ।
62847 95731।
ਲੈ ਵੀ ਕਰ ਲਿਓ ਸੰਪਰਕ ਜੇ ਕਿਸੇ ਵੀ ਮੇਰੇ ਵੀਰ ਨੇ ਬਰੀਡਿੰਗ ਦੇ ਲਈ ਬੱਕਰੇ ਖਰੀਦਣੇ ਹੋਣਗੇ। ਠੀਕ ਆ ਬਾਈ, ਧੰਨਵਾਦ।
ਠੀਕ ਹੈ ਵੀਰੇ, ਧੰਨਵਾਦ।